ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਕਲਾ ਛੂਣ।
ਅੱਛਾ, ਆਪਾਂ ਨਾ ਮਾਸਟਰ ਜੀ ਬੱਚਿਆਂ ਨੂੰ ਮੋਟੀਵੇਸ਼ਨ ਕਰਨਾ।
ਹਾਂਜੀ ਹਾਂਜੀ।
ਕਿੱਦਾਂ? ਇੱਕ ਤਾਂ ਭਰਾਵਾਂ ਨੇ ਥੋੜੀ ਜਿਹੀ ਦਿੱਕਤ ਮੰਨੀ ਵੀ ਟਰੈਕਟਰਾਂ ਵਾਲਿਆਂ ਨੂੰ ਕੰਨੀ ਮਾੜਾ ਕਿਹਾ।
ਹਾਂਜੀ। ਹਾਂਜੀ।
ਉਵੇਂ ਨਹੀਂ ਟਰੈਕਟਰਾਂ ਨੂੰ, ਅਸੀਂ ਵੀ ਟਰੈਕਟਰਾਂ ਵਾਲੇ ਹੀ ਹਾਂ ਯਾਰ, ਅਸੀਂ ਵੀ ਜ਼ਿਮੀਂਦਾਰਾਂ ਦੇ ਪੁੱਤ ਹਾਂ, ਸਾਰੇ ਸਾਡੇ ਨਾਲ ਵੀ ਟਰੈਕਟਰਾਂ ਵਾਲੇ ਹੀ ਰਹਿੰਦੇ ਆ ਬਈ।
ਅਸੀਂ ਵੀ ਟਰੈਕਟਰਾਂ ਵਾਲੇ ਹੀ ਹਾਂ। ਹਾਂ। ਹਾਂ।
ਪਰ ਜਿਹੜੇ ਸਾਡੇ ਬੱਚੇ ਬਾਹਰ ਜਾਂਦੇ ਆ, ਉਹ ਇੰਗਲਿਸ਼ ਜਾਣਦੇ ਆ, ਲਾਇਸੈਂਸ ਮਿਲ ਜਾਂਦਾ ਸੌਖਾ ਟਰਾਲੇ ਦਾ, ਪਰ ਜਦੋਂ ਚਲਾਉਣਾ ਪੈਂਦਾ ਨਾ ਟਰਾਲਾ, ਉਦੋਂ ਬਹੁਤ ਔਖਾ ਹੁੰਦਾ।
ਸਹੀ ਗੱਲ ਹੈ। ਹਾਂ। ਹਾਂ। ਹੂੰ। ਸਹੀ ਗੱਲ ਆ ਬਾਬਾ ਜੀ।
ਜਦੋਂ ਐਕਸੀਡੈਂਟ ਹੁੰਦਾ ਨਾ ਤੇ ਬੜੀ ਦਿੱਕਤ ਆਉਂਦੀ ਹੈ ਯਾਰ।
ਹਾਂ। ਦਿੱਕਤ ਆਉਂਦੀ ਹੈ।
ਪਰਸੋਂ ਚੌਥੇ ਹੀ ਹੋ ਕੇ ਹਟਿਆ ਹਜੇ ਐਕਸੀਡੈਂਟ ਯਾਰ, ਤਾਂ ਕਰਕੇ ਗੱਲ ਅੱਗੇ ਆਈ ਹੈ।
ਅੱਛਾ ਜੀ।
ਹਾਂ, ਕਿਉਂਕਿ ਜਿਹੜਾ ਟਰੈਕਟਰ ਵਾਲਾ ਬੰਦਾ ਉਹਨੂੰ ਨਹੀਂ ਪਤਾ ਕਿਵੇਂ ਟਰਾਲੀ ਦੀਆਂ ਬ੍ਰੇਕਾਂ ਲਾਉਣੀਆਂ ਤੇ ਕਿਵੇਂ ਅੱਗੇ ਘੋੜੇ ਦੀਆਂ ਲਾਉਣੀਆਂ ਯਾਰ, ਕਿਵੇਂ ਰੋਕਣਾ ਇਹਨੂੰ, ਕਿਵੇਂ ਯਾਰ ਕੰਟਰੋਲ 'ਚ ਕਰਨਾ।
ਹਾਂਜੀ। ਸਹੀ ਗੱਲ ਆ ਜੀ। ਹਾਂ।
ਭਜਾ ਤਾਂ ਹਰੇਕ ਹੀ ਲੈਂਦਾ, ਤੁਰਿਆ ਜਾਊ ਬਸ ਇੱਕ ਸੌ ਪੰਦਰਾਂ ਪੰਦਰਾਂ ਤੇ ਟਰਾਲੇ ਚੱਲਦੇ ਉੱਥੇ, ਘੱਟ ਤੋਂ ਘੱਟ ਮੀਲਾਂ ਦੇ ਹਿਸਾਬ ਨਾਲ ਚੱਲਦੇ ਬਾਬਾ, ਇੱਕ ਸੌ ਪੰਦਰਾਂ ਵੀਹ ਪੱਚੀ ਕਿਲੋਮੀਟਰ ਦੀ ਸਪੀਡ ਤੇ ਜਾਂਦੇ ਆ।
ਬਿਲਕੁਲ ਬਾਬਾ ਜੀ। ਅੱਛਾ ਜੀ। ਹੈਂ। ਠੀਕ ਆ ਜੀ।
ਟਰਾਲਾ ਗੋਲੀ ਵਾਂਗੂ ਜਾਂਦਾ, ਇੰਨੀ ਸਪੀਡ ਤੇ ਜਾਂਦਾ ਟਰਾਲਾ, ਰੋਕਣਾ ਕਿਤੇ ਖਾਲਾ ਜੀ ਦਾ ਬੜਾ ਭਰਿਆ ਵਾ।
ਹੈਂ। ਖਾਲਾ ਜੀ ਦਾ ਬੜਾ ਸਹੀ ਗੱਲ ਆ ਬਾਬਾ ਜੀ।
ਤੇ ਜੋ ਬਰਫ਼ ਪਈ ਹੁੰਦੀ ਉਦੋਂ ਹਾਲਾਤ ਕੀ ਹੁੰਦੇ ਆ, ਹੈਂ, ਕਿਵੇਂ ਸੰਗਲ ਪਾਈ ਫਿਰਦੇ ਨੇ ਟਾਇਰਾਂ ਨੂੰ।
ਹੂੰ। ਹਾਂਜੀ।
ਬਰਫ਼ ਚਲਾਉਣਾ ਕਿਤੇ ਖੇਡ ਪਈ ਹੈ?
ਸਹੀ ਗੱਲ ਆ ਜੀ।
ਖੱਡਾਂ ਵਾਲਾ ਏਰੀਆ ਉੱਥੇ,
ਹਾਂ।
ਤਿਲਕ ਗਿਆ ਤਾਂ ਗਿਆ,
ਗਿਆ।
ਪਹਾੜੀਆਂ ਹੈਗੀਆਂ ਯਾਰ।
ਸਹੀ ਗੱਲ ਆ ਬਾਬਾ ਜੀ, ਪਤਾ ਨਹੀਂ।
ਵੀ ਇਸ ਕਰਕੇ ਕਹਿੰਦੇ ਬਈ ਇੱਥੋਂ ਤਲੀਮ ਲੈ ਕੇ ਜਾਓ, ਇੱਥੋਂ ਸਿੱਖ ਕੇ ਜਾਓ,
ਹਾਂ, ਆਪਦਾ ਸਿੱਖ ਕੇ ਜਾਓ, ਪੂਰਾ ਹੱਥ ਸਿੱਧੇ ਕਰਕੇ ਜਾਓ।
ਬਿਲਕੁਲ ਇੱਥੋਂ ਸਿੱਖ ਕੇ ਜਾਓਗੇ ਤਾਂ ਅੱਗੇ ਜਾ ਕੇ ਸੌਖੇ ਰਹੋਗੇ।
ਹਾਂਜੀ।
ਠੀਕ ਹੈ, ਹੋਰ ਨਹੀਂ ਕੋਈ ਗੱਲ। ਹੋਰ ਟਰੈਕਟਰਾਂ ਵਾਲੇ ਦੁਸ਼ਮਣ ਨਹੀਂ ਸਾਡੇ, ਵੀ ਉਹ ਟਰੈਕਟਰ ਚਲਾਉਂਦਾ ਚਲਾਉਂਦਾ ਜਾ ਕੇ ਸਿੱਧਾ ਟਰਾਲੇ ਤੇ ਬਹਿ ਜਾਂਦਾ।
ਜੀ। ਹਾਂਜੀ। ਹਾਂਜੀ।
ਹੋਇਆ ਆਪਣੇ ਬੰਦੇ ਨਾਲ ਖੁਦ ਨਾ ਹੋਇਆ,
ਹੂੰ। ਅੱਛਾ ਜੀ।
ਉਹਦੇ ਹੁਣ ਨਾਲ ਇੱਕ ਹੋਰ ਬੈਠਾ ਹੈ ਸੀਟ ਤੇ, ਨਾਲ ਹੀ ਬੈਠਾ ਭਰਾ।
ਹਾਂ।
ਉਹ ਕਹਿੰਦਾ ਹੁਣ ਕੀ ਕਰੀਏ, ਮੈਂ ਦਵਾਇਆ ਸੀ ਟਰਾਲਾ, ਠੋਕ ਕੇ ਪਹਿਲੇ ਕਿਹੜੇ ਐਕਸੀਡੈਂਟ ਹੋ ਗਿਆ।
ਅੱਛਾ ਜੀ। ਹਾਂ।
ਕਹਿੰਦਾ ਦੁੱਖ ਆਉਂਦਾ, ਕਹਿੰਦਾ ਕਹਿੰਦਾ ਟਰਾਲਾ ਖਤਮ ਹੋ ਗਿਆ, ਇੱਕ ਆਪ ਦਾ ਹੀ ਜਾਨ ਗਈ। ਯਾਰ ਕਿੰਨਾ ਨੁਕਸਾਨ ਹੁੰਦਾ ਯਾਰ,
ਸਹੀ ਗੱਲ ਆ ਬਾਬਾ ਜੀ।
ਕਿੰਨੇ ਚਾਵਾਂ ਲਾਡਾਂ ਨਾਲ ਭੇਜਿਆ ਤੁਹਾਨੂੰ ਮਾਂ ਪਿਓ ਨੇ ਯਾਰ।
ਭੇਜਿਆ, ਸਹੀ ਗੱਲ ਹੈ, ਇੰਨੇ ਪੰਡ ਪਿਆ ਨਾਲ ਜਾਣਾ।
ਖਬਰਾਂ ਕੀ ਆਸਾਂ ਉਹਨਾਂ ਨੂੰ ਤੁਹਾਡੇ ਤੋਂ, ਵੀ ਕੀ ਭੇਜੋਗੇ ਤੁਸੀਂ, ਕਿੰਨੇ ਪੈਸੇ ਭੇਜੋਗੇ, ਕਿਵੇਂ ਲਾਵੋਗੇ।
ਸਹੀ ਗੱਲ ਹੈ ਜੀ। ਹਾਂ। ਹਾਂ।
ਤੇ ਜੇ ਉੱਥੇ ਜਾਂਦੇ ਨੂੰ ਕੋਈ ਗੱਲ ਹੋ ਜੇ ਤਾਂ ਉਹ ਮਾਂ ਪਿਓ ਦਾ ਕੌਣ ਹੈ ਯਾਰ?
ਹੂੰ।
ਤੁਸੀਂ ਆਹੀ ਵੇਖ ਲਓ, ਮੇਰੇ ਨੇੜੇ ਤੁਹਾਨੂੰ ਕਹਾਣੀ ਜਿਹਦੀ ਕੱਲ ਸੁਣਾਈ ਸੀ ਮੈਂ ਪਿਓ ਦੀ, ਵੀ ਆਪਣੇ ਬੱਚੇ ਤੇ ਕੰਟਰੋਲ ਰੱਖੋ, ਆਪਣੇ ਬੱਚੇ ਨੂੰ ਪੁੱਛੋ ਜੇ ਉਹ ਕੰਮ ਲੱਗ ਗਿਆ, ਬੇਟਾ ਪੈਸੇ ਕਿੱਥੋਂ ਆ ਰਹੇ ਆ?
ਅੱਛਾ ਜੀ। ਹਾਂਜੀ। ਹਾਂਜੀ। ਕਿੱਥੋਂ ਆ ਰਹੇ, ਕਿੰਨੇ ਆ ਰਹੇ ਆ?
ਉਹ ਬੱਚਾ ਐਡਾ ਹੋਣਹਾਰ ਸੀ, ਕੰਮ ਚਲਾ ਲਿਆ ਉਹਨੇ, ਠੀਕ ਹੈ, ਦੁਕਾਨ ਕਰ ਲਈ ਕਰਿਆਨੇ ਦੀ ਵੱਡੀ ਪੂਰੀ, ਅੱਧੇ ਪਿੰਡ ਦਾ ਆਧਾਰ ਦੇਈ ਬੈਠਾ ਸੀ ਉਹ, ਠੀਕ ਹੈ, ਦਸ ਲੱਖ ਦਾ ਆਧਾਰ ਸੀ ਮੁੰਡੇ ਦਾ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ। ਅੱਛਾ। ਲੈ।
ਹਾਂ, ਉਹਦਾ ਲੈਣ ਦੇਣ ਐਡਾ ਚੰਗਾ ਹੋ ਗਿਆ ਕਿ ਹਰੇਕ ਬੰਦਾ ਅੱਠ ਅੱਠ ਦਸ ਦਸ ਲੱਖ ਰੁਪਈਆ ਉਹਦੇ ਕੋਲੇ ਰੱਖ ਦਿੰਦਾ ਸੀ, ਵੀ ਤੂੰ ਵਿਆਜ ਤੇ ਗਾਂਹ ਦੇ ਦੇ ਸਾਡੇ ਪੈਸੇ, ਲੈ ਵੀ ਤੂੰ ਸਾਡੇ ਪੈਸੇ ਗਾਂਹ ਦੇ ਦੇ।
ਹਾਂ। ਅੱਛਾ ਜੀ। ਹਾਂ।
ਉਮਰ ਸੀ ਨਿਆਣੀ ਤੇ ਰੁਪਈਆ ਆ ਗਿਆ ਸੱਤਰ ਅੱਸੀ ਲੱਖ ਕੋਲੇ ਲੋਕਾਂ ਦਾ, ਉਹ ਉਹਦੇ ਚੋਂ ਹੀ ਕੰਜਰ ਵਿਆਜ ਮੋੜੀ ਗਿਆ।
ਹਾਂ। ਹਾਂਜੀ। ਅੱਛਾ, ਉਹਦੇ 'ਚੋਂ ਹੀ ਮੋੜੀ ਗਿਆ ਵਿਆਜ।
ਕਾਮਯਾਬ ਲੋਟ ਆਵੇ ਨਾ, ਗਾਂਹ ਕਿਸੇ ਨੂੰ ਨਹੀਂ ਦਿੱਤੇ। ਉਹਦੀ ਸਕੀਮ ਆਏ ਸੀ ਵੀ ਮੈਂ ਹੀ ਕੋਈ ਬਿਜ਼ਨਸ ਕਰੂੰਗਾ, ਇਹਨਾਂ ਪੈਸਿਆਂ ਦੇ ਡਬਲ ਕਰੂੰਗਾ ਮੈਂ।
ਦਿੱਤੇ ਨੇ, ਹਾਂ। ਹਾਂ। ਅੱਛਾ ਜੀ।
ਡਬਲ ਤਾਂ ਕਰਦਾ ਜੇ ਘਰੇ ਪਿਓ ਨਾਲ ਹੁੰਦਾ, ਕਰ ਲੈਂਦਾ, ਨੋ ਡਾਊਟ, ਜਿੱਡਾ ਦਿਮਾਗ ਸੀ ਨਾ ਬੱਚੇ ਦਾ, ਕਰ ਲੈਂਦਾ।
ਸਾਥ, ਹਾਂ, ਸਹੀ। ਬਿਲਕੁਲ ਜੀ, ਇੰਨਾ ਹੋਣਹਾਰ ਸੀਗਾ।
ਪਰ ਪਿਓ ਹੋਰ ਵਾਢੇ ਬਹਿ ਗਿਆ ਖਾਣ ਵਾਲੇ, ਵੀ ਸਾਡੇ ਕੋਲ ਤਾਂ ਪੈਸਾ ਬਹੁਤ ਹੈ।
ਅੱਛਾ ਜੀ। ਹਾਂ।
ਉਹਨੇ ਪਲਾਟ ਲੈ ਲਿਆ, ਪੁੱਤਾ ਪਲਾਟ ਦਾ ਆਪਾਂ ਸੌਦਾ ਕਰ ਲਿਆ, ਕੋਠੀ ਪਾ ਪੁੱਤ ਇੱਥੇ, ਉਹਦਾ ਪਾ ਦਿੰਨੇ ਪਾਪਾ, ਤਿੰਨ ਮੰਜ਼ਲੀ ਸਿੱਟਤੀ, ਪੈਸੇ ਤਾਂ ਲੋਕਾਂ ਦੇ ਸੀ, ਹੁਣ ਪਾਤੀ, ਉਹ ਨਾਲ ਦੀ ਨਾਲ ਵੇਚਣੀ ਪੈ ਗਈ।
ਹਾਂ। ਹਾਂ। ਹਾਂ।
ਠੀਕ ਹੈ ਬਾਬਾ ਜੀ, ਇੱਕ ਦਿਨ ਵੀ ਨਹੀਂ ਰਹੇ ਉਹਦੇ ਚ, ਉਵੇਂ ਦੇਣੀ ਪਈ ਉਹ ਘਾਟਾ ਪਾ ਕੇ ਪੈਸੇ ਵਾਲਿਆਂ ਨੂੰ, ਰੌਲਾ ਪੈ ਗਿਆ।
ਨਾਲ ਦੀ ਨਾਲ ਵੇਚਣੀ ਵੀ ਪੈ ਗਈ ਬਾਬਾ ਜੀ। ਅੱਛਾ ਜੀ। ਕਿਵੇਂ ਜੀ? ਅੱਛਾ, ਜਿਹਦੇ ਪੈ ਜਿਹਨੇ ਪੈਸੇ ਦਿੱਤੇ ਸੀਗੇ ਜਿਹਨੇ।
ਹਾਂ, ਜਦੋਂ ਇੱਕਦਮ ਰੌਲਾ ਪੈ ਗਿਆ, ਲੋਕ ਮੰਗਣ ਲੱਗ ਗਏ।
ਅੱਛਾ ਜੀ।
ਉਵੇਂ ਉਵੇਂ ਹੁਣ ਮੋੜੇ ਬਥੇਰੇ ਰਿਸ਼ਤੇਦਾਰਾਂ ਨੂੰ ਘਾਟਾ, ਆਪਦੇ ਮਾਮੇ ਨੂੰ ਪੰਦਰਾਂ ਵੀਹ ਲੱਖ ਦਾ ਘਾਟਾ ਪਾਇਆ, ਠੀਕ ਹੈ, ਝੱਲ ਲਿਆ, ਮੈਂ ਵੀ ਝੱਲ ਲੂੰ, ਤੂੰ ਵੀ ਝੱਲ ਲੇਗਾ, ਰਿਸ਼ਤੇਦਾਰ ਝੱਲ ਲੈਂਦੇ ਹੁੰਦੇ ਆ ਨਾ, ਪਰ ਬੇਗਾਨੇ ਨਹੀਂ ਝੱਲਦੇ।
ਹਾਂ। ਹਾਂਜੀ। ਹਾਂ। ਬੇਗਾਨਾ ਕਿਵੇਂ ਝੱਲੂਗਾ ਜੀ ਇੰਨੇ ਪੈਸੇ?
ਤੇ ਜਦੋਂ ਬੇਗਾਨਿਆਂ ਦੇ ਉਹ ਵਿਆਹ ਕਰਿਆ ਜਦੋਂ, ਉਦੋਂ ਵੀ ਵਿਆਹ ਨਾਰਮਲ ਨਹੀਂ ਕਰਨਾ ਕਹਿੰਦੇ, ਬਹੁਤ ਕਿਹਾ ਸਾਰਿਆਂ ਨੇ, ਕਹਿੰਦੇ ਚੁੰਨੀ ਚੜਾਵਾ ਕਰ ਲੈਂਦੇ ਵੀ ਤੁਸੀਂ ਡਾਉਣਾ, ਘਰ ਤੁਹਾਡੇ ਕੋਲੇ ਹੈ ਨਹੀਂ।
ਹਾਂ। ਅੱਛਾ। ਹਾਂ।
ਕਹਿੰਦਾ ਨਾ ਨਾ ਨਾ, ਉਹਦਾ ਪਿਓ ਕਹਿੰਦਾ ਜਗਰਾਤਾ ਚੱਲੂ ਦੋ ਦਿਨ, ਪਤਾ ਲੱਗੇ ਮੇਰੇ ਮੁੰਡੇ ਦਾ ਵਿਆਹ ਯਾਰ, ਅਸੀਂ ਕਿਤੇ ਮਲੰਗ ਆ।
ਅੱਛਾ।
ਕਹਿੰਦਾ ਪੈਸਾ ਖੁੱਲਾ ਮੇਰੇ ਪੁੱਤ ਕੋਲੇ। ਹੁਣ ਪੁੱਤ ਕੋਲੇ ਆ ਕਿੱਥੋਂ ਰਹੇ ਇਹਦਾ ਪੁੱਛੋ।
ਅੱਛਾ। ਹਾਂ।
ਜਦੋਂ ਪੁੱਤ ਨੂੰ ਪਤਾ ਲੱਗਿਆ ਵੀ ਦੋ ਦਿਨ ਜਗਰਾਤਾ ਹੈ, ਫਿਰ ਬਰਾਤ ਹੈ, ਉੱਥੇ ਫਿਰ ਖਰਚਾ ਹੈ, ਪਿਓ ਨੇ ਤਾਂ ਵੱਡੀ ਫੜ ਮਾਰਤੀ, ਪੁੱਤ ਭੱਜ ਗਿਆ
ਭੱਜ ਗਿਆ ਜੀ।
ਵਿਆਹ ਚੋਂ, ਫਰਾਰ ਹੋ ਗਿਆ ਪੁੱਤ ਤਿੰਨ ਦਿਨ ਪਹਿਲਾਂ।
ਹੈਂ।
ਨਾਲ ਤਾਂ ਉੱਥੇ ਬਦਨਾਮੀ ਹੋਈ, ਨਾਲੇ ਉਹ ਕੁੜੀ ਵਾਲਿਆਂ ਦੀ ਹੋਈ ਵਿਚਾਰਿਆਂ ਦੀ। ਪਤਾ ਨਹੀਂ ਕਿਹੜਾ ਮੌਕੇ ਤੇ ਮੁੰਡਾ ਦੇਖ ਕੇ ਉਹਨਾਂ ਨੇ ਕੁੜੀ ਤੋਰੀ ਆਪਦੀ।
ਹਾਏ ਹਾਏ।
ਠੀਕ ਹੈ, ਇਹ ਕਿੰਨੇ ਟਾਈਮ ਬਾਅਦ ਵਾਪਸ ਆਇਆ, ਅਸੀਂ ਮਗਰ ਲੱਭਦੇ ਫਿਰਦੇ ਰਹੇ।
ਹਾਂ।
ਠੀਕ ਹੈ, ਤੇ ਹੁਣ ਪਿਓ ਦੀ ਮੌਤ ਹੋ ਗਈ ਟੈਨਸ਼ਨ 'ਚ, ਸ਼ੂਗਰ ਦਾ ਮਰੀਜ਼ ਸੀ।
ਹਾਂ।
ਤੇ ਜਦੋਂ ਹੁਣ ਜ਼ਿਆਦਾ ਪਿਓ ਦਾ ਆਸਰਾ ਇੰਨਾ ਹੀ ਬੜਾ ਹੁੰਦਾ, ਪਿਓ ਬੈਠਾ ਹੋਵੇ ਨਾ, ਪਿਓ ਇੰਨੀ ਕਹਿ ਦੇਣਾ ਪੁੱਤ ਕੋਈ ਨਾ ਫਿਕਰ ਨਾ ਕਰੀ ਹੈਗਾ ਮੈਂ, ਇੰਨਾ ਹੀ ਬਹੁਤ ਹੁੰਦਾ।
ਫਿਕਰ ਨਾ ਕਰੀ, ਸਹੀ ਗੱਲ ਆ। ਸਹੀ ਗੱਲ ਆ ਬਾਬਾ ਜੀ।
ਮੈਨੂੰ ਇਹ ਗੱਲ ਦਾ ਭਲੀ ਭਾਂਤੀ ਪਤਾ।
ਬਿਲਕੁਲ ਬਾਬਾ ਜੀ।
ਮੈਨੂੰ ਮੇਰੇ ਘਰ ਵਾਲੀ ਵੀ ਕਿਤੇ ਕਹਿ ਜਾਂਦੀ ਹੁੰਦੀ ਆ, ਬਾਪੂ ਨੂੰ ਤੂੰ ਬਾਹਲੇ ਪੈਸੇ ਦੇ ਦਿੰਦਾ, ਜਮੇ ਹੀ ਨਹੀਂ ਟੋਕਦਾ ਤੂੰ। ਮੈਂ ਕਿਹਾ ਮੇਰਾ ਪਿਓ ਆ, ਮੈਂ ਨਹੀਂ ਰੋਕ ਸਕਦਾ, ਮੈਂ ਦੇਊਂਗਾ।
ਪਿਓ।
ਈਸ਼ੂ ਵੀ ਕਹਿੰਦਾ ਹੁੰਦਾ ਦੇਊਗਾ ਤਾਂ ਇਹਦਾ ਪਿਓ ਆ, ਠੀਕ ਆ।
ਹਾਂ। ਹਾਂ, ਬਿਲਕੁਲ ਜੀ, ਹੱਕ ਬਣਦਾ ਜੀ।
ਇਹਦਾ ਮਤਲਬ ਕੱਲ੍ਹ ਨੂੰ ਮੈਂ ਨਹੀਂ ਦਿੰਦਾ ਬਾਪੂ ਨੂੰ, ਫਿਰ ਪਾਪੇ ਨੂੰ। ਜੇ ਅੱਜ ਇਹ ਨਾ ਬਾਪੂ ਨੂੰ ਦੇਊਗਾ, ਮੈਂ ਵੀ ਨਹੀਂ ਦਿੰਦਾ।
ਹਾਂ। ਬਿਲਕੁਲ ਜੀ, ਬੱਚਿਆਂ ਨੂੰ ਉਵੇਂ ਸਿੱਖਣਾ।
ਜੇ ਇਹ ਦਿੰਦਾ ਤਾਂ ਮੈਂ ਵੀ ਦੇਊਂਗਾ।
ਹਾਂ, ਆਏਂ ਸਿੱਖਦੇ ਆ ਨਾ ਜੀ ਬੱਚੇ।
ਬੱਚੇ ਬਿਲਕੁਲ ਸਿੱਧੇ ਬੋਲਦੇ ਜੀ। ਉਹ ਕਹਿੰਦਾ ਜੀ ਇਹ ਪਾਪਾ ਆਪਦੇ ਬਾਪੇ ਨੂੰ ਦਿੰਦਾ ਨਾ, ਮੇਰੇ ਬਾਪੂ ਨੂੰ ਦਾਦੇ ਨੂੰ ਪੈਸੇ, ਤਾਂ ਮੈਂ ਵੀ ਇਹਨੂੰ ਦੇਊਂਗਾ ਵੀ ਹਾਂ ਮੇਰਾ ਪਿਓ ਦਿੰਦਾ ਰਿਹਾ ਯਾਰ, ਹੱਕ ਬਣਦਾ ਹੈ, ਠੀਕ ਹੈ।
ਹਾਂ। ਹਾਂ, ਮੈਂ ਵੀ ਦੇਊਂਗਾ ਟਾਈਮ ਤੇ। ਹਾਂ। ਬਿਲਕੁਲ ਜੀ।
ਤੇ ਜੇ ਅੱਜ ਇਹ ਦਾਦੇ ਨੂੰ ਮੇਰੇ ਨੂੰ ਮੋੜ ਦੂਗਾ, ਪੈਸੇ ਹੈ ਨਹੀਂ, ਤੇ ਕੱਲ੍ਹ ਨੂੰ ਮੈਂ ਕਹੂੰ ਮੇਰੇ ਕੋਲ ਵੀ ਹੈ ਨਹੀਂ, ਤੁਹਾਨੂੰ ਵੀ ਐਂ ਰੱਖੂੰ।
ਹੈ ਨਹੀਂ ਗੇ, ਸਹੀ ਗੱਲ ਆ ਜੀ।
ਕਹਿੰਦਾ ਵੇਖ ਲਓ, ਸਿੱਧਾ ਕਹਿੰਦਾ ਬਾਬਾ ਮੇਰੇ ਦਾਦੇ ਨੂੰ ਨਾ ਮੋੜ, ਮੇਰੇ ਦਾਦਾ ਜਿੰਨੇ ਮੰਗਦਾ ਦਿਓ।
ਹਾਂ। ਹੈਂ। ਹਾਂ। ਦਿਓ, ਠੀਕ ਹੈ ਬਾਬਾ ਜੀ।
ਦਾਦਾ ਪੋਤੇ ਸਿਰ ਤੇ ਏਡੇ ਨਜ਼ਾਰੇ ਲੈਂਦਾ, ਛੱਡੀ ਗੱਲ ਦੀ।
ਹੈਂ।
ਦਾਦੇ ਨੂੰ ਪਤਾ ਪੋਤਾ ਬੰਦੂਕ ਵਰਗਾ ਮੇਰਾ, ਇਹਨਾਂ ਤੇ ਦੇਣੇ ਪੈਣੇ ਜੋ ਕੰਨ ਤੇ ਰੱਖਦੀ ਬੰਦੂਕ, ਠੀਕ ਹੈ।
ਹਾਂ। ਹਾਂ। ਹਾਂ, ਸਹੀ ਗੱਲ ਹੈ।
ਉਹ ਸਾਫ ਹੀ ਕਹਿ ਦਿੰਦਾ ਜੇ ਤੁਸੀਂ ਕੋਲ ਹੈ ਨਹੀਂ ਫੜ ਕੇ ਲਿਆ ਦੇ, ਮੰਗ ਕੇ ਲਿਆ ਦੇ, ਜਿੱਥੋਂ ਮਰਜ਼ੀ ਲਿਆ ਦੇ, ਜਦੋਂ ਆ ਗਏ ਲਿਆ ਦੀ, ਪਰ ਮੇਰੇ ਦਾਦੇ ਨੂੰ ਪੈਸੇ ਦੇ।
ਹਾਂ। ਅੱਛਾ ਜੀ।
ਮੈਨੂੰ ਇਹ ਪਤਾ ਜਦੋਂ ਪਿਓ ਮੇਰਾ ਘਰ ਪਾਉਂਦੇ ਸੀ, ਮੈਂ ਕਿਹਾ ਬਾਪੂ ਇੱਕ ਵਾਰੀ ਆ ਜਾ ਯਾਰ।
ਹਾਂ।
ਜਦੋਂ ਉਹ ਦੇਖ ਜਾਂਦਾ ਸੀ ਨਾ ਮੈਨੂੰ ਵੀ ਉਹ ਬੈਠਾ, ਮੈਂ ਬੇਫਿਕਰ ਵੀ ਮੇਰਾ ਬਾਪੂ ਹੈਗਾ ਯਾਰ।
ਹਾਂਜੀ। ਹਾਂ। ਹਾਂ, ਬਿਲਕੁਲ ਜੀ, ਬਾਪੂ ਹੈਗਾ।
ਨਾਲੇ ਹਾਲਾਂਕਿ ਪਤਾ ਪੈਸਾ ਆਪ ਲਾਉਣਾ, ਸਾਰਾ ਕੁਝ ਆਪ ਕਰਨਾ ਹੈ, ਠੀਕ ਹੈ, ਫੇਰ ਵੀ ਯਾਰ ਮਨ ਨੂੰ ਸ਼ਾਂਤੀ ਮਿਲਣੀ, ਨਹੀਂ ਯਾਰ ਬਾਪੂ ਹੈ।
ਹਾਂ। ਹੌਸਲਾ ਹੀ ਬਹੁਤ ਵੱਡਾ ਹੁੰਦਾ ਜੀ।
ਮੇਰੀ ਮਾਂ ਨੇ ਆ ਜਾਣਾ ਇੱਥੇ ਮਿਲਣ ਯਾਰ, ਮੈਂ ਅੱਜ ਵੀ ਯਾਦ ਕਰਕੇ ਭਾਵੁਕ ਹੋ ਜਾਂਦਾ ਯਾਰ।
ਹਾਂ। ਹਾਂਜੀ।
ਮੈਂ ਉਹਦੀ ਗੋਦੀ 'ਚ ਸੌਣਾ ਯਾਰ।
ਅੱਛਾ ਜੀ।
ਕਦੇ ਮੇਰੀ ਮਾਂ ਨੇ ਮੇਰੇ ਐ ਸਿਰ ਤੇ ਹੱਥ ਨਹੀਂ ਰੱਖਿਆ, ਮੈਂ ਗੋਦੀ 'ਚ ਪਿਆ ਲੇਟੀ ਜਾਂਦਾ।
ਆਏ ਹਾਏ ਬਾਬਾ। ਹਾਂ।
ਇਹ ਗੱਲ ਮੇਰੇ ਘਰ ਵਾਲੇ ਨੇ ਨੋਟ ਕਰ ਲੈਣੀ, ਉਹਨੇ ਕਹਿਣਾ ਵੀ ਇੰਨਾ ਕਾਹਤੋਂ ਬੀਬੀ ਐ ਬੇਮੌਕਾ, ਵੀ ਜੇ ਤੂੰ ਗੋਦੀ 'ਚ ਲੜਦਾ ਤੇਰਾ ਸਿਰ ਹੀ ਪਲੋਸ ਦੇ, ਤੈਨੂੰ ਗੋਦੀ 'ਚ ਰੱਖ ਤਾਂ ਲਵੇ, ਸਿਰ ਤੇ ਹੱਥ ਰੱਖ ਲੈ।
ਆਏ ਹਾਏ। ਸੈਰੀ ਫਰੋਸਤੀ।
ਮੈਂ ਕਿਹਾ ਨਹੀਂ, ਉਹਨੂੰ ਪਤਾ ਨਹੀਂ ਮੇਰੇ ਨਾਲ ਕੀ ਜ਼ਹਿਰ ਸੀ, ਪਰ ਮੈਂ ਆਪ ਦਾ ਸਕੂਨ ਪੂਰਾ ਕਰ ਲੈਣਾ ਮਾਂ ਵਾਲਾ, ਹਨਾ, ਉਹਦੀ ਮਰਜ਼ੀ ਨਹੀਂ ਰੱਖਣਾ ਨਾਲ।
ਹਾਂ। ਆਏ ਹਾਏ। ਹੂੰ। ਹਾਂ।
ਤੇ ਪਿਓ ਆਪਣਾ ਪੂਰਾ ਤੈਨੂੰ ਪਤਾ, ਪਰ ਯਾਰ ਪਿਓ ਵੀ ਤੁਰ ਗਿਆ ਉਹਦਾ ਵਿਚਾਰੇ ਦਾ, ਕਰਜ਼ਾ ਵੀ ਜਵਾਕ ਤੇ ਇੰਨਾ, ਲੋਕ ਵੀ ਪਰੇਸ਼ਾਨ ਕਰ ਰਹੇ, ਜਵਾਕ ਡਿਪਰੈਸ਼ਨ ਚ ਆ ਗਿਆ, ਉਮਰ ਨਿਆਣੀ ਹੈ, ਵਿਆਹ ਵੀ ਕਰ ਲਿਆ,
ਹਾਂਜੀ। ਹਾਂ। ਹਾਂ। ਹਾਂ।
ਚਲੋ ਵਿਚਾਰੇ ਗਰੀਬ ਘਰੇ ਕਰ ਲਿਆ ਬਈ ਹੋਰ ਕੀ ਕਰਨਾ ਜੀ। ਉਹ ਬੱਚੀ ਦੇ ਬੱਚਾ ਵੀ ਹੋ ਗਿਆ ਇੱਕ ਨਿਆਣਾ ਛੋਟਾ, ਹਜੇ ਤੁਰਨ ਨਹੀਂ ਲੱਗਿਆ, ਤੇ ਉਹ ਪਹਿਲਾਂ ਤੁਰ ਗਿਆ ਵਿਚਾਰਾ, ਟ੍ਰੇਨ ਥੱਲੇ ਆ ਕੇ ਸੁਸਾਈਡ ਕਰ ਗਿਆ।
ਹਾਂ।
ਜਿਹਦਾ ਹੁਣ ਬੱਚੇ ਦਾ ਬਾਪ ਸੁਸਾਈਡ ਕਰ ਗਿਆ, ਬੱਚੇ ਨੂੰ ਤਾਂ ਪਤਾ ਹੀ ਨਹੀਂ ਮੇਰਾ ਬਾਪ ਆ ਉਹ।
ਸਹੀ ਗੱਲ ਆ ਜੀ।
ਹੁਣ ਉਹ ਨੂੰਹ ਸੱਸ ਰਹਿ ਗਈਆਂ, ਕਰਜ਼ਾ ਤਾਂ ਉੱਥੇ ਹੀ ਖੜਾ ਹੈ।
ਹਾਂ,
ਉਹ ਨੂੰਹ ਸੱਸ ਘਰ ਵੀ ਹੈ ਨਹੀਂ ਕੋਲੇ, ਕੀ ਕਰਨਗੀਆਂ?
ਕੀ ਕਰਨਗੀਆਂ ਜੀ?
ਐਂਡ ਐ ਮਾੜਾ ਆਉਂਦਾ ਬੰਦੇ ਦਾ
ਬਹੁਤ ਬਹੁਤ ਮਾੜਾ ਜੀ।
ਹੈ ਯਾਰ।
ਹਾਂ,
ਇਹ ਚੀਜ਼ਾਂ ਇੰਨੀਆਂ ਕੁ ਬੰਦਾ ਬਣਾ ਕੇ ਰੱਖੇ ਕਿ ਕੱਲ ਨੂੰ ਮੇਰੇ ਬੱਚੇ ਵੇਚ ਕੇ ਸੁਰਖਰੂ ਹੋ ਜਾਣ, ਜੇ ਮੈਂ ਕਰਜ਼ਾ ਵੀ ਛੱਡ ਕੇ ਜਾਵਾਂ।
ਸਹੀ ਗੱਲ ਆ ਜੀ।
ਕਿਤੇ ਚੰਗੇ ਮਾੜੇ ਘਰ 'ਚ ਬਹਿ ਕੇ ਆਪਦਾ ਟਾਈਮ ਪਾਸ ਕਰ ਲੈਣ।
ਹਾਂ।
ਠੀਕ ਹੈ, ਪਹਿਲੀ ਗੱਲ ਤਾਂ ਜੀ ਆਪ ਦਾ ਕਰਜ਼ਾ ਆਪ ਹੀ ਨਜਿੱਠ ਕੇ ਜਾਓ ਯਾਰ।
ਹਾਂ।
ਪ੍ਰਬੰਧ ਹੀ ਐਸੇ ਰੱਖੋ, ਬੰਦੇ ਨੂੰ ਪਤਾ ਹੁੰਦਾ ਕਿ ਮੈਂ ਇੰਨਾ ਕੁ ਟਾਈਮ ਕੱਢੂੰਗਾ। ਬੰਦੇ ਨੂੰ ਪਤਾ ਲੱਗਣ ਲੱਗ ਜਾਂਦਾ ਮਰਨ ਤੋਂ ਪਹਿਲਾਂ ਛੇ ਮਹੀਨੇ ਬਾਈ ਵੀ ਮੈਂ ਹੁਣ ਜਾਊਂਗਾ, ਮੇਰਾ ਟਾਈਮ ਆ ਗਿਆ।
ਹਾਂ, ਜਾਊਂਗਾ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਜਿਵੇਂ ਆਪਣਾ ਗੱਬਰ ਸੀ, ਗੱਬਰ ਮਹੀਨੇ ਦਾ ਰੌਲਾ ਪਾਈ ਜਾਂਦਾ ਸੀ, ਮੈਂ ਜਾਣਾ ਹੈ, ਮੈਂ ਜਾਣਾ ਹੈ।
ਹਾਂ। ਹਾਂ।
ਫਿਰ ਤਾਂ ਦਿਨ ਵੀ ਦੇਤਾ ਹੀ ਐਂਡ ਤੇ ਆ ਕੇ ਸਾਨੂੰ ਦਿਨ।
ਹਾਂ। ਹੈਂ।
ਹਾਂ, ਕਹਿੰਦਾ ਤਿੰਨ ਦਿਨ ਹੈ ਤੁਹਾਡੇ ਕੋਲ, ਪਛਤਾਓਗੇ ਤੁਸੀਂ।
ਅੱਛਾ ਜੀ। ਹਾਂ ਹਾਂ।
ਮੈਨੂੰ ਕਹਿੰਦਾ ਮੈਨੂੰ ਫਲਾਨੇ ਪੀਰ ਦੇ ਲੈ ਚੱਲ। ਮੈਂ ਕਿਹਾ ਚੱਲ।
ਹਾਂ।
ਮੈਂ ਲੈ ਗਿਆ ਕਿੱਥੇ, ਚੈਲੀ ਫਰੀਦਕੋਟ ਕੋਲੇ।
ਹਾਂ।
ਠੀਕ ਹੈ, ਬਾਬਾ ਫਕੀਰ ਦੇ ਉੱਥੇ ਲੈ ਗਿਆ ਪੀਰ ਦੀ ਜਗ੍ਹਾ ਤੇ, ਉੱਥੇ ਬਾਬਾ ਨਾਲ ਮਿਲਿਆ ਬਾਈ। ਉਹਨਾਂ ਨੂੰ ਚਾਹ ਪਿਆ ਕੇ ਮੁੰਡੇ ਨੇ ਬੜੀ ਇੱਜ਼ਤ ਕਰੀ ਘਰੇ ਉਹਨਾਂ ਦੇ, ਕੰਬਾਈਨਾਂ ਕੰਬੂਨਾਂ ਬੜਾ ਕੁ ਰੱਬ ਦਾ ਦਿੱਤਾ। ਉਹਨਾਂ ਨੂੰ ਚਾਹ ਪਿਆ ਕੇ ਮੋੜਤਾ ਵਿਚਾਰੇ ਨੇ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਬਾਪੂ ਹੈ ਨਹੀਂ।
ਲੈ।
ਕਹਿੰਦਾ ਮੈਂ ਉਹਨੂੰ ਮਿਲਣਾ।
ਹਾਂ।
ਮੈਨੂੰ ਕਹਿੰਦਾ ਬਾਈ ਮੈਨੂੰ ਲੈ ਚੱਲੀ ਤੇ ਆਪਣੇ ਕੋਲ ਸਮਾਂ ਥੋੜਾ ਹੈ।
ਹਾਂ। ਅੱਛਾ ਜੀ।
ਆਪਦੀ ਮਾਂ ਨੂੰ ਕਹਿੰਦਾ ਸੀੜੀ ਆ ਗਈ ਆਪਣੇ ਘਰੇ ਮੁਰਦਾ ਚੱਕਣ ਵਾਲੀ ਨੀਲੇ ਰੰਗ ਦੀ, ਤੇ ਜਦੋਂ ਮੈਂ ਵੇਖਿਆ ਇਹਨਾਂ ਦੇ ਤੁਹਾਡੇ ਵਿਹੜੇ ਨੀਲੇ ਰੰਗ ਦੀ ਹੈ ਬਾਈ।
ਹਾਂ, ਹਾਏ ਹਾਏ।
ਠੀਕ ਹੈ, ਕਹਿੰਦਾ ਨੀਲੇ ਰੰਗ ਦੀ ਸੀੜੀ ਆਪਣੇ ਗੇਟਾਂ 'ਚ ਖੜੀ ਹੈ, ਪਰਸੋਂ ਨੂੰ ਅੰਦਰ ਵੜ ਜਾਣੀ ਆਪਣੇ, ਕਹਿੰਦਾ ਤੁਸੀਂ ਪਛਤਾਉਣਾ ਇਹ ਗੱਲ ਨੂੰ।
ਹੈਂ। ਹਾਏ ਹਾਏ ਬਾਬਾ, ਸਾਰਾ ਕੁਝ ਹੀ ਫਿਰ ਤਾਂ ਦੱਸੀ ਜਾਂਦਾ।
ਤੇ ਉਹ ਕਹਿੰਦੇ ਫਿਰ ਅਸੀਂ ਕੀ ਕਰੀਏ, ਸਾਨੂੰ ਦੱਸ ਵੀ ਦੇ।
ਹਾਂ।
ਹੁਣ ਕਰ ਵੀ ਕੁਛ ਨਹੀਂ ਸਕਦੇ। ਕਹਿੰਦਾ ਹੁਣ ਟਾਈਮ ਆ ਗਿਆ, ਕੀ ਦੱਸਾਂ ਤੁਹਾਨੂੰ।
ਹਾਏ ਹਾਏ ਹਾਏ।
ਅਖੀਰ ਨੂੰ ਮੈਨੂੰ ਕਹਿੰਦਾ ਹੁਣ ਜੋੜੀ ਟੁੱਟਣ ਜਾ ਰਹੀ ਯਾਰ। ਮੈਂ ਕਿਹਾ ਐ ਨਾ ਕਹਿ ਯਾਰ,
ਹਾਏ। ਹਾਂ।
ਐ ਨਾ ਕਹਿ ਗੱਬਰਾ। ਕਹਿੰਦਾ ਨਾ ਬਈ ਟਾਈਮ ਆ ਗਿਆ।
ਹਾਂ।
ਤੀਜੇ ਦਿਨ ਉੱਠ ਗਿਆ ਵੀ। ਕੋਈ ਦਵਾਈ ਨਹੀਂ ਲਈ, ਕੋਈ ਡਾਕਟਰ ਦੇ ਨਹੀਂ ਗਿਆ। ਉਹਨੂੰ ਪਤਾ ਸੀ ਮੈਂ ਜਾਣਾ, ਕਾਹਤੋਂ ਪੈਸੇ ਖਰਾਬ ਕਰਨੇ।
ਹਾਂ। ਹਾਂ।
ਦਸ ਰੁਪਈਏ ਨਹੀਂ ਲਵਾਏ ਬੰਦੇ ਨੇ ਡਾਕਟਰ ਦੇ, ਦਸ ਰੁਪਈਏ ਵੀ ਯਾਰ। ਗਲੀ ਵਾਲਾ ਪੈਸੇ ਲਿਆ ਡਾਕਟਰ ਨੇ ਯਾਰ, ਦੋ ਤੁਰਿਆ।
ਠੀਕ ਹੈ ਜੀ।
ਠੀਕ ਹੈ, ਫੇਰ ਦੇਖ ਲਾ ਤੂੰ, ਉੱਥੇ ਅਸੀਂ ਫੁੱਲ ਪਾਉਣ ਗਏ ਆ, ਮੈਂ ਰਾਖ ਬੱਸ 'ਚ ਰੱਖ ਕੇ ਪਿਆ।
ਹੂੰ। ਅੱਛਾ ਜੀ।
ਮੈਂ ਕਿਹਾ ਵੀ ਕੋਈ ਨਹੀਂ, ਅੱਖ ਖੁੱਲ ਜੂ, ਆਰਾਮ ਨਾਲ ਪੈ ਜੂ ਆਪਦਾ।
ਹਾਂ।
ਭੀੜ ਬਾਹਲੀ ਸੀ, ਕੱਪੜੇ ਮਿਲ ਗਏ, ਚਲੋ ਆਪਾਂ ਸੰਤਾਂ ਦੇ ਪਿੰਡਾਂ ਦੇ ਕਰਕੇ ਤਾਂ ਮਿਲ ਗਏ।
ਹਾਂ। ਅੱਛਾ ਜੀ।
ਮੈਂ ਕਿਹਾ ਬਾਹਲੀ ਗੱਲ ਗੱਲ ਕਰਾ ਦੇਣਾ ਤੁਸੀਂ ਸੰਤਾਂ ਦੇ ਘਰੇ ਤੁਹਾਡੀ ਭਰਾ ਨਾਲ।
ਹਾਂ ਹਾਂ।
ਉਹ ਕਹਿੰਦਾ ਨਹੀਂ ਜੀ, ਬਸ ਤੁਸੀਂ ਕੱਪੜੇ ਲੈ ਲਓ।
ਵੀ ਪਿੰਡਾਂ ਵਾਲੇ ਸੰਤਾਂ ਦੇ ਪਿੰਡੋਂ ਆਏ ਆ, ਵੀ ਨਹੀਂ ਤਾਂ ਨਹੀਂ ਦਿੰਦੇ ਸੀ ਅਸੀਂ, ਵੀ ਬਹੁਤ ਮੁਸ਼ਕਲ ਹੋਈ ਖੜੀ ਹੈ।
ਹਾਂ।
ਉਹਨਾਂ ਨੇ ਸਾਨੂੰ ਨਵੇਂ ਕੱਪੜੇ ਦਿੱਤੇ ਬਾਬਾ, ਵੀ ਸੰਤਾਂ ਦੇ ਪਿੰਡੋਂ ਐ। ਤੇ ਤਿੰਨ ਵਜੇ ਪੂਰੇ ਗੱਬਰ ਨੇ ਆ ਕੇ ਮੈਨੂੰ ਉਠਾ ਦਿੱਤਾ।
ਹਾਏ ਹਾਏ ਹਾਏ।
ਕਹਿੰਦਾ ਬਾਈ ਤਿੰਨ ਵੱਜ ਗਏ, ਉੱਠ ਉੱਠ।
ਹਾਂ। ਹਾਂ।
ਕਹਿੰਦਾ ਫੁੱਲ ਪਾਓ ਯਾਰ, ਕੀ ਕਰਦਾ ਪਿਆ ਤੂੰ, ਠਾ ਸਾਰਿਆਂ ਨੂੰ।
ਹਾਏ ਹਾਏ ਹਾਏ।
ਕਹਿੰਦਾ ਮੈਂ ਭੜਕ ਕੇ ਉੱਠਿਆ, ਜਦੋਂ ਵੇਖਿਆ ਮੈਂ ਕਿਹਾ ਯਾਰ ਗੱਬਰ ਠਾ ਕੇ ਗਿਆ ਮੈਨੂੰ।
ਲੈ ਬਾਬਾ। ਹੂੰ।
ਮੈਂ ਭੱਜ ਗਿਆ ਕਿ ਇਹਨਾਂ ਨੂੰ ਉਠਾਇਆ, ਉੱਠੋ। ਮੈਂ ਕਿਹਾ ਤਿੰਨ ਵੱਜ ਗਏ, ਫੁੱਲ ਪਾਈਏ ਯਾਰ, ਗੱਬਰ ਆਇਆ ਸੀਗਾ।
ਹੂੰ।
ਦੇਖ ਲਾ ਯਾਰੀ।
ਯਾਰੀ।
ਮਾਂ ਪਤਾ ਹੀ ਕਹਿੰਦੀ ਕਹਿੰਦੀ ਤਾਰੀ ਨੂੰ ਜ਼ਰੂਰ ਲੈ ਜਾਣਾ ਫੁੱਲਾਂ ਤੇ, ਨਹੀਂ ਜਾਣਾ ਨਹੀਂ ਉਹਨੇ, ਇਹਦੇ ਨਾਲ ਹੀ ਜਾਊ।
ਹੈਂ। ਅੱਛਾ, ਬਿਲਕੁਲ ਬਾਬਾ ਜੀ, ਜਿੰਨੀ ਲਿਆ
ਵੀ ਪਰਿਵਾਰ ਨੂੰ ਇੰਨਾ ਪਤਾ ਵੀ ਸਾਡੇ ਨਾਲ ਨਹੀਂ ਜਾਣਾ, ਜਾਊ ਤਾਂ ਤਾਰੀ ਨਾਲ ਜਾਊ।
ਤਾਰੀ ਨਾਲ ਜਾਊਗਾ।
ਤੇ ਗਿਆ ਵੀ ਮੇਰੇ ਨਾਲ ਬਾਬਾ, ਠਾਇਆ ਵੀ ਮੈਨੂੰ ਬੰਦੇ ਨੇ ਵੀ ਉੱਠ ਬਾਈ। ਇੱਕ ਦਿਨ ਮੈਨੂੰ ਤੰਗ ਨਹੀਂ ਕਰਿਆ।
ਹੂੰ।
ਦਿਸਦਾ ਜ਼ਰੂਰ ਹੈ, ਕਿਉਂਕਿ ਭਰਾ ਯਾਰ ਦਿਸੂਗਾ, ਭੁਲੇਖੇ ਪਾਉਂਦਾ, ਗੱਲਾਂ ਕਰਦਾ ਰਾਤ ਨੂੰ ਮੇਰੇ ਨਾਲ, ਹਨਾ।
ਹੂੰ। ਹਾਂਜੀ, ਉਹ ਬਿਲਕੁਲ ਜੀ, ਉਹ ਤਾਂ ਦਿਸੀ ਜਾਣਾ ਜੀ ਬਾਬਾ ਜੀ।
ਮੈਂ ਉਹਨੂੰ ਇੱਕ ਦਿਨ ਪੁੱਛੀ ਜਾਵਾਂ, ਮੈਂ ਕਿਹਾ ਇੱਥੇ ਕਿਵੇਂ ਆ ਗੱਭਰਾ ਏ? ਕਹਿੰਦਾ ਨਜ਼ਾਰੇ ਆ, ਕਿਹੜਾ ਕੋਈ ਫਿਕਰ ਆ ਯਾਰ। ਕਹਿੰਦਾ ਆਹ ਫਿਰਦੇ ਆ ਮੁੱਕ ਜਾਣਾ।
ਹਾਂ।
ਕਹਿੰਦਾ ਕਿਹੜਾ ਕਿਸੇ ਦਾ ਕੋਈ ਦੇਣਾ ਆਪਾਂ ਯਾਰ।
ਅੱਛਾ ਜੀ। ਹਾਂ।
ਤੇ ਮੈਂ ਕਿਹਾ ਤੇ ਤੈਨੂੰ ਕੋਈ ਸਾਡੇ ਨਾਲ ਪਿਆਰ ਆ ਜਿਹੜਾ? ਕਹਿੰਦਾ ਮੈਂ ਤਾਂ ਤੁਹਾਨੂੰ ਦੇਖ ਲੈਣਾ, ਮੈਨੂੰ ਸਾਰਾ ਦੱਸ ਕੇ ਗਿਆ।
ਹਾਂ। ਸਹੀ।
ਕਹਿੰਦਾ ਮੈਂ ਤਾਂ ਤੁਹਾਨੂੰ ਦੇਖ ਲੈਣਾ ਜਦੋਂ ਮਰਜ਼ੀ, ਤੁਸੀਂ ਨੀ ਮੈਨੂੰ ਦੇਖ ਸਕਦੇ ਯਾਰ।
ਠੀਕ ਆ।
ਵੇਲੇ ਸੁੱਤੇ ਪਏ ਸੁਪਨੇ ਜਾ ਗਏ ਮੇਰੇ। ਇਸ ਕਰਕੇ ਜਿਹੜੀਆਂ ਇਹ ਗੱਲਾਂ ਪਹਿਲਾਂ ਨਾ, ਜਦੋਂ ਬੰਦਾ ਤੁਰਦਾ ਸੀ ਨਾ, ਜਿੱਥੇ ਬੰਦੇ ਨੂੰ ਨਵਾਉਂਦੇ ਸੀ, ਉੱਥੇ ਬੁੜੀਆਂ ਚੁੱਲ੍ਹੇ ਦੀ ਰਾਖ ਸੱਟ ਕੇ ਤੇ ਕੜਾਹੀਆ ਮੂਧਾ ਮਾਰ ਦਿੰਦੀਆਂ ਸੀ ਬਾਬਾ।
ਹੂੰ। ਹਾਂਜੀ। ਹਾਂਜੀ। ਹਾਂ।
ਠੀਕ ਹੈ, ਬਿਲਕੁਲ ਉੱਥੇ ਕੋਈ ਬੰਦਾ ਨਹੀਂ ਜਾਂਦਾ ਹੁੰਦਾ ਸੀ।
ਹਾਂਜੀ। ਹਾਂਜੀ।
ਫਿਰ ਉਹਨੂੰ ਹੌਲੀ ਹੌਲੀ ਚੱਕਣਾ। ਮੇਰੇ ਬਾਪੂ ਦਾ ਕਰਿਆ ਸੀ, ਵੱਡੇ ਬਾਪੂ ਦਾ। ਆਪ ਕਈ ਬੰਦੇ ਪੁਰਾਣੇ ਕਮੈਂਟ ਕਰਨਗੇ ਵੀ ਹਾਂ ਵਾਕਈ ਹੁੰਦਾ ਸੀ। ਸਤਯੁਗ ਜਿਹੜਾ ਹੁੰਦਾ ਇਹੋ ਜਿਹਾ ਹੁੰਦਾ, ਉਹ ਸਤਯੁਗ ਸੀ ਬਾਬਾ ਜਦੋਂ ਅਸੀਂ ਨਿੱਕੇ ਸੀ।
ਹਾਂ।
ਮੇਰੇ ਬਾਪੂ ਦਾ ਜਦੋਂ ਇਸ਼ਨਾਨ ਕਰਾਇਆ ਵੱਡੇ ਦਾ, ਉੱਥੇ ਰਾਖ ਸੱਟ ਕੇ ਉੱਥੇ ਕੜਾਹੀ ਦਾ ਮੂਧਾ ਮਾਰਤਾ, ਤਸਲਾ ਬੱਠਲ, ਕੋਈ ਤਕਾਰੀ ਕਹਿੰਦਾ, ਕੁਛ ਕਹਿੰਦਾ ਨਾ, ਕੁੰਡਾ ਕਹਿੰਦਾ ਕੋਈ, ਆਪੋ ਮੂਧਾ ਮਾਰਤਾ।
ਹਾਂਜੀ। ਹਾਂ। ਹੂੰ। ਹਾਂ। ਹਾਂ।
ਤੇ ਤੀਜੇ ਦਿਨ ਚੱਕਦੇ ਆ, ਪਤਾ ਨਹੀਂ ਯਾਰ ਕਿਵੇਂ ਚੱਕਦੇ ਆ, ਫੁੱਲ ਫੁੱਲਾਂ ਤੋਂ ਬਾਅਦ ਚੱਕਦੇ ਆ ਕਿ ਨਹੀਂ ਹਨਾ।
ਹਾਂ, ਵੀ ਵਿਹੜੇ ਵਿੱਚ ਬੈਠ।
ਜਦੋਂ ਚੱਕਿਆ ਤੇ ਬੱਚੇ ਦੀ ਪੈੜ ਬਣੀ ਵੀ ਉੱਥੇ।
ਅੱਛਾ ਜੀ।
ਕਹਿੰਦੇ ਬੱਚੇ ਦੀ ਜੂਨੀ 'ਚ ਪੈ ਗਿਆ ਬੰਦੇ ਦੀ।
ਪੈ ਗਿਆ।
ਠੀਕ ਹੈ, ਐ ਐ ਐ ਲੱਭ ਲੈਂਦੇ ਸੀਗੇ ਆਪ ਹੀ ਕਿਸਮਤ ਬੰਦੇ ਦੀ।
ਠੀਕ ਹੈ ਜੀ। ਹਾਂ।
ਇੰਨਾ ਸਤਯੁਗ ਸੀ।
ਹਾਂ।
ਤੇ ਹੁਣ ਪਤਾ ਲੱਗਦਾ,
ਹੂੰ।
ਹੁਣ ਤੁਰਨ ਲੱਗੇ ਦਾ ਨਹੀਂ ਪਤਾ ਕਦੋਂ ਤੁਰ ਜਾਂਦਾ।
ਚਲੋ ਤੁਰ ਜਾਣਾ।
ਅੱਗੇ ਘਰਦਿਆਂ ਨੂੰ ਮਿਲ ਕੇ ਬੰਦਾ ਫੇਰ ਸਾਹ ਨਿਕਲਦੇ ਸੀ।
ਬੱਚਿਆਂ ਨੂੰ ਆਪਦੇ ਨੂੰ ਬੁਲਾ ਲੈਂਦਾ ਸੀ। ਜਿਹੜਾ ਬਿੱਟੂ ਨਹੀਂ ਲਿਆ ਲੈ ਵਾਲਾ, ਬਿੱਟੂ ਦਾ ਡਰਾਈਵਰ, ਟਰੱਕ ਡਰਾਈਵਰ, ਬਿੱਟੂ ਦੇ ਪਿਓ ਨੇ ਜਦੋਂ ਸਰੀਰ ਛੱਡਣਾ ਸੀ, ਬਿੱਟੂ ਟਰੱਕ ਤੇ ਗਿਆ ਵਾ ਸੀ।
ਹਾਂਜੀ। ਹਾਂਜੀ। ਹੂੰ। ਅੱਛਾ ਜੀ।
ਕਹਿੰਦਾ ਭਾਈ ਬੁਲਾਓ, ਮੈਂ ਮਿਲਣਾ ਪੁੱਤਰਾਂ ਨੂੰ, ਮੈਂ ਨਹੀਂ ਰਹਿਣਾ, ਮੈਂ ਜਾਣਾ, ਮੇਰਾ ਸਰੀਰ ਚਲਿਆ ਜਾਣਾ।
ਹਾਂ। ਅੱਛਾ ਜੀ। ਅੱਛਾ ਜੀ।
ਕਹਿੰਦਾ ਮੈਂ ਹੁਣ ਨਿਕਲ ਜਾਣਾ ਤੇ ਮੈਂ ਜਵਾਕਾਂ ਨੂੰ ਮਿਲਣਾ, ਨਾਲੇ ਸਮਝਾ ਦਿਆਂ।
ਹਾਂ।
ਬਿੱਟੂ ਰਾਹ ਚੋਂ ਮੁੜ ਕੇ ਆਇਆ ਟਰੱਕ ਤੋਂ
ਅੱਛਾ ਜੀ।
ਘਰੇ ਆ ਕੇ ਮਿਲ ਕੇ ਬਿੱਟੂ ਉਹਨਾਂ ਨੂੰ ਵੇਲਾ ਬਿੱਟੂ ਨੂੰ ਉਡੀਕਦਾ ਸੀ।
ਹਾਂ।
ਸਾਰੇ ਬਾਕੀ ਕੁੜੀਆਂ ਭੈਣਾਂ ਮਿਲ ਲਈਆਂ ਉਹਨੂੰ, ਉਹਦੀਆਂ ਕੁੜੀਆਂ ਸਾਰੇ ਬੰਦੇ ਮਿਲ ਲਏ, ਬਿੱਟੂ ਰਹਿੰਦਾ ਸੀ ਟਰੱਕ ਤੇ ਕਰਕੇ। ਜਦੋਂ ਬਿੱਟੂ ਨੇ ਆ ਕੇ ਜੱਫੀ ਪਾਈ, ਨਾਲ ਹੀ ਪ੍ਰਾਣ ਨਿਕਲੇ।
ਹਾਏ ਹਾਏ ਹਾਏ।
ਇੰਨਾ ਸਤਯੁਗ ਸੀ ਬਾਬਾ ਪੁਰਾਣੇ ਲੋਕਾਂ 'ਚ।
ਹਾਂ।
ਤੇ ਹੁਣ ਤਾਂ ਇਹ ਕੋਈ ਕਿਸੇ ਨੂੰ ਮਿਲਣ ਦਾ ਸਮਾਂ ਹੀ ਹੈ ਨਹੀਂ, ਗੱਲ ਨਹੀਂ ਕਰ ਸਕਦਾ ਕੋਈ ਕਿਸੇ ਨਾਲ, ਮੈਂ ਤਾਂ ਗਿਆ, ਹੋ ਗਿਆ, ਹੋ ਗਿਆ।
ਹਾਂ।
ਅੱਗੇ ਇਹਨਾਂ ਲੋਕਾਂ ਨੂੰ ਪਤਾ ਹੁੰਦਾ, ਇੰਨਾ ਸਮਾਂ ਹੁੰਦਾ ਹੀ ਲੋਕਾਂ ਕੋਲੇ,
ਬਿਲਕੁਲ ਜੀ।
ਮਰਨ ਵੇਲੇ ਵੀ ਸਮਾਂ ਹੁੰਦਾ ਸੀ,
ਹਾਂ, ਸਹੀ ਗੱਲ ਆ ਜੀ ਬਾਬਾ।
ਉਹਨੂੰ ਸਤਯੁਗ ਕਹਿੰਦੇ ਆ।
ਹਾਂ।
ਤੇ ਹੁਣ ਸਤਯੁਗ ਆਊ ਕਿਵੇਂ?
ਆਊ।
ਆ ਹੀ ਨਹੀਂ ਸਕਦਾ, ਵੜ ਹੀ ਨਹੀਂ ਸਕਦਾ ਸਤਯੁਗ ਇੱਥੇ।
ਬਿਲਕੁਲ ਜੀ।
ਅਸੀਂ ਜਿਹੜਾ ਧਰਤੀ ਦਾ ਵਾਤਾਵਰਨ ਹੀ ਇੰਨਾ ਗੰਦਾ ਕਰਤਾ ਕਿ ਸਤਯੁਗ ਤਾਂ ਨੇੜੇ ਤੇੜੇ ਵੀ ਨਹੀਂ ਖੜਦਾ
ਹਾਂ। ਸਹੀ ਗੱਲ ਹੈ ਜੀ।
ਹੈ। ਜਿਹੜਾ ਰਹਿੰਦਾ ਖੁੰਦਾ ਨਹਿਰਾਂ ਵਾਲਾ ਪਾਣੀ, ਉਹਨਾਂ ਚ ਅਸੀਂ ਨਾਰੀਅਲ, ਕੱਪੜਾ, ਪਤਾ ਨਹੀਂ ਕੀ ਕੀ ਸਿੱਟੀ ਜਾਂਦੇ ਆ। ਉਹ ਕੱਲਾ ਲੱਖਾ ਸਿਧਾਣੇ ਵਾਲਾ ਕੀ ਕਰੇ?
ਹਾਂ।
ਰੋਕਣ ਵਾਲਾ ਇੱਕ ਹੈ, ਸਿੱਟਣ ਵਾਲਾ ਸਾਰਾ ਪੰਜਾਬ ਹੈ।
ਹਾਂ।
ਜਾਂ ਤਾਂ ਰੋਕਣ ਵਾਲੇ ਵੀ ਓਨੇ ਹੀ ਬਣਨ।
ਹਾਂ।
ਹੁਣ ਲੁਧਿਆਣੇ ਨਹਿਰ ਤੇ ਲੱਖਾ ਕਿਵੇਂ ਆਊ ਪਿੰਡੋਂ ਬਈ? ਲੱਖਾ ਆਪਦੀ ਨਹਿਰ ਤੇ ਨਿਗਾਹ ਰੱਖ ਸਕਦਾ ਹੈ, ਉੱਥੇ ਕਿਵੇਂ ਜਾਊ?
ਹਾਂਜੀ। ਉੱਥੇ ਕਿਵੇਂ ਜਾਊਗਾ?
ਕੋਈ ਮੂਰਤੀਆਂ ਹੁਣ ਪੂਜਾ ਕਰਦੇ ਆਪਾਂ, ਗਣੇਸ਼ ਦੀ ਪੂਜਾ ਆ ਗਈ, ਗਣਪਤੀ ਬਾਬਾ ਮੋਰੀਆ, ਗਣਪਤੀ ਬਾਬਾ ਮੋਰੀਆ, ਅੱਠ ਦਸ ਦਿਨ ਪੂਜਾ ਕਰਦੇ ਆਪਾਂ ਉਹਦੀ।
ਹੂੰ। ਹਾਂ। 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 ਹਾਂਜੀ।
ਇੱਕ ਪਾਸੇ ਅਸੀਂ ਕਹਿੰਦੇ ਹਾਂ ਜਦੋਂ ਅਸੀਂ ਅੱਠ ਦਸ ਦਿਨ ਪੂਜਾ ਕਰ ਲਈ, ਮੂਰਤੀ ਦੇ ਵਿੱਚ ਜੀ ਭਰਿਆ ਜਾਂਦਾ, ਉਹ ਮੂਰਤੀ ਪੂਜਣ ਯੋਗ ਹੋ ਜਾਂਦੀ ਹੈ।
ਹਾਂ। ਹਾਂ।
ਉੱਥੇ ਚੱਕ ਕੇ ਅਸੀਂ ਉਹਨੂੰ ਪਾਣੀ ਸਿੱਟ ਦਿੰਦੇ ਹਾਂ।
ਹਾਂ, ਸਹੀ ਗੱਲ ਆ ਜੀ। ਉਹ ਹਾਂ।
ਹੈਂ, ਇਹਦਾ ਮਤਲਬ ਕਿਹੜਾ ਸਾਡਾ ਪਿਆਰ ਆ ਭਗਵਾਨ ਨਾਲ ਬਈ?
ਬਿਲਕੁਲ ਜੀ।
ਉਹਦੇ ਨਾਲ ਤਾਂ ਮੂਰਤੀ ਇੱਕ ਰੱਖੋ, ਉਹਦੇ ਉਹਦਾ ਗੇੜਾ ਦਵਾਉਣਾ ਤੁਸੀਂ ਕੀ ਨਗਰ ਕੀਰਤਨ ਵਾਂਗੂ ਗੇੜਾ ਦਵਾਓ, ਉੱਥੋਂ ਚੱਕੋ ਮੰਦਿਰ ਚੋਂ, ਮੰਦਿਰ 'ਚ ਹੀ ਫੇਰ ਰੱਖੋ।
ਹਾਂ। ਹਾਂ। ਹਾਂ, ਸਹੀ ਗੱਲ ਆ।
ਉਹਦੀ ਬੇਅਦਬੀ ਕਿਉਂ ਕਰਨੀ ਆਪਾਂ ਸਿਰ ਸਿਰ ਪਾਣੀ 'ਚ ਬਈ?
ਬਿਲਕੁਲ ਬਾਬਾ ਜੀ।
ਨਾਲੇ ਤਾਂ ਪਾਣੀ ਦੇ ਵਿੱਚ ਕੱਲਰ ਘੁਲਦਾ, ਕੱਲਰ ਦਾ ਕੈਂਸਰ ਦਾ ਕਾਰਨ ਹੈ।
ਹਾਂ।
ਉਹ ਪਾਣੀ ਪੀਣਾ ਕਿਸੇ ਨੇ, ਇੱਕ ਗਣੇਸ਼ ਥੋੜੀ, ਲੱਖਾਂ ਗਣੇਸ਼ ਸਿੱਟਦੇ ਆ ਉੱਥੇ, ਹੈਂ, ਧੱਕੇ ਨਾਲ ਸਿੱਟਦੇ ਆ, ਕਹਿਣਗੇ ਸਿੱਟਾਂਗੇ, ਨਹਿਰ ਸਾਂਝੀ ਹੈ, ਗੰਦ ਪਾਵਾਂਗੇ ਨਹਿਰ 'ਚ।
ਪੀਣਾ ਕਿਸੇ ਨੇ। ਹਾਂ।
ਹੁਣ ਰੋਕਣ ਵਾਲਾ ਦੱਸ ਦੇ ਕੀ ਕਰੂ ਇੱਕ ਬੰਦਾ ਇਹਨਾਂ ਨੂੰ ਬਈ?
ਇਸ ਕਰਕੇ ਭਾਈ ਤੁਸੀਂ ਵੀ ਆਪੋ ਆਪਣੇ ਏਰੀਏ 'ਚ ਧਿਆਨ ਰੱਖਿਆ ਕਰੋ ਸਾਰੇ ਭਰਾ, ਕਿਉਂਕਿ ਇਹ ਨਹੀਂ ਹੈਗਾ ਕਿ ਇੱਕ ਬੰਦੇ ਦੀ ਜ਼ਿੰਮੇਵਾਰੀ ਹੈ।
ਸਹੀ ਗੱਲ ਆ ਜੀ। ਹੂੰ।
ਲੱਖਾ ਕੱਲਾ ਲੱਖੇ ਦੇ ਸਿਰ ਤੇ, ਲੱਖੇ ਨੇ ਨਹੀਂ ਕੱਲੇ ਨੇ ਪੂਰੇ ਪੰਜਾਬ 'ਚ ਪਾਣੀ ਪੀਣਾ।
ਸਹੀ ਗੱਲ ਆ ਜੀ।
ਲੱਖੇ ਨੂੰ ਨਹੀਂ ਪੂਰੇ ਪੰਜਾਬ ਦੀ ਫਸਲ ਨਾਲ ਕੋਈ ਯਾਰ ਵਿਚਾਰੇ ਨੇ ਉਹਨੇ ਖਾਣੀ ਹੈ, ਉਹਨੂੰ ਸਾਰਿਆਂ ਦਾ ਫਿਕਰ ਹੈ।
ਹਾਂ, ਬਿਲਕੁਲ ਜੀ। ਸਹੀ ਗੱਲ ਆ ਜੀ।
ਜੇ ਉਹ ਵੋਟਾਂ ਕਰਕੇ ਕਰੇ ਤਾਂ ਉਹ ਆਪਦੇ ਏਰੀਏ 'ਚ ਕਰੀ ਜਾਵੇ।
ਹਾਂਜੀ।
ਉਹ ਕਿਤੇ ਲੁਧਿਆਣੇ, ਕਿਤੇ ਹੁਸ਼ਿਆਰਪੁਰ, ਕਿਤੇ ਕਿਤੇ ਉਧਰੋਂ ਵੋਟਾਂ ਨਹੀਂ ਲੈਣੀਆਂ ਉਹਨੇ ਯਾਰ।
ਹਾਂ।
ਸਿਰਫ ਉਹ ਪੰਜਾਬ ਨਾਲ ਪਿਆਰ ਕਰਦਾ ਬੰਦਾ। ਜਿਹੜਾ ਪੰਜਾਬ ਨਾਲ ਪਿਆਰ ਕਰਦਾ ਉਹਨੂੰ ਦਰਦ ਹੁੰਦਾ। ਭਾਨਾ ਸਿੱਧੂ ਫਿਲਮਾਂ ਪਾਉਣੋਂ ਹਟ ਗਿਆ, ਮੇਰੇ ਨਾਲ ਹੀ ਸੀ, ਇਕੱਠੇ ਫਿਲਮਾਂ ਪਾਉਂਦੇ ਸੀ ਅਸੀਂ, ਸਾਡੀ ਫਿਲਮ ਕੱਢ ਲਿਓ।
ਹਾਂਜੀ। ਹਾਂਜੀ। ਹਾਂਜੀ।
ਰਾਜਨੀਤੀ, ਤਿੜਕ ਦੇ ਰਿਸ਼ਤੇ, ਕੋਈ ਫਿਲਮਾਂ ਸਾਡੀਆਂ ਭਾਨੇ ਭਗੌੜੇ ਦੀਆਂ, ਮੇਰੀਆਂ, ਉਹਦੀਆਂ ਆਈਆਂ, ਤੇ ਭਾਨਾ ਸਿੱਧੂ ਬਿਲਕੁਲ ਸਾਈਡ ਹੋ ਗਿਆ, ਪੰਜਾਬ ਦੀ ਸੇਵਾ ਤੇ ਹੋ ਗਿਆ ਕੱਲੀ ਤੇ।
ਹਾਂ। ਅੱਛਾ ਜੀ। ਹਾਂ। ਹਾਂ।
ਠੀਕ ਹੈ, ਇਸ ਕਰਕੇ ਯਾਰ ਉਹ ਬੰਦਿਆਂ ਨੂੰ ਸਪੋਰਟ ਕਰੋ ਜਿਹੜੇ ਬੰਦੇ ਇਦਾਂ ਕਰਦੇ ਆ।
ਹਾਂ। ਹਾਂ।
ਤੇ ਇੱਕ ਮੈਂ ਭਰਾ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਐਨ ਜੀ ਓ ਆਪਣੀ ਤਰਨ ਤਾਰਨ, ਉਹ ਬਹੁਤ ਸੇਵਾ ਕਰਦੇ ਆ ਬਾਈ ਜੀ।
ਹਾਂਜੀ।
ਰੋਡ ਤੇ ਜਦੋਂ ਐਕਸੀਡੈਂਟ ਹੋ ਜੇ, ਕੋਈ ਹੋ ਜੇ, ਉਹ ਹਾਜ਼ਰ ਹੈ, ਤੁਰੰਤ ਜਾਂਦੇ ਆ।
ਬਿਲਕੁਲ ਜੀ। ਤੁਰੰਤ ਜਾਂਦੇ ਆ ਜੀ। ਹਾਂ।
ਉਹਨਾਂ ਦਾ ਜ਼ਰੂਰ ਸਾਰੇ ਭਰਾ ਖਿਆਲ ਰੱਖਿਆ ਕਰੋ। ਕੱਲ ਨੂੰ ਉਹਨਾਂ ਦੀ ਵੀਡੀਓ ਵੀ ਪਾਉਂਦੇ ਆਪਾਂ ਬਣਾ ਕੇ, ਅਸੀਂ ਸਪੈਸ਼ਲ ਜਾਣਾ ਹੈ, ਉਹਨਾਂ ਤੋਂ ਟਾਈਮ ਲੈਣਾ ਹੈ।
ਹਾਂਜੀ।
ਉਹ ਟਾਈਮ ਨਹੀਂ ਦਿੰਦੇ ਕਿਸੇ ਨੂੰ, ਆਪਾਂ ਟਾਈਮ ਲੈਣਾ ਉਹਨਾਂ ਤੋਂ।
ਹਾਂ।
ਉਹ ਨਹੀਂ ਕਹਿੰਦੇ ਸਾਡੀ ਵੀਡੀਓ ਪਾਓ, ਪਰ ਆਪਾਂ ਪਾਉਣੀ ਹੈ ਯਾਰ।
ਹਾਂ। ਭਾਈ। ਹਾਂ।
ਜਿਹੜੇ ਇੰਨੀ ਸੇਵਾ ਕਰਨ ਵਾਲੇ ਬੰਦੇ, ਉਹਨਾਂ ਦੀ ਵੀਡੀਓ ਪਾਉਣਾ ਹੱਕ ਬਣਦਾ।
ਬਿਲਕੁਲ।
ਤੁਸੀਂ ਸ਼ੇਅਰ ਵੀ ਕਰਨੀ ਹੈ ਸਾਰਿਆਂ ਨੇ, ਉਹਨਾਂ ਨੂੰ ਪਤਾ ਵੀ ਲੱਗੇ ਕਿ ਵੀਡੀਓ ਸ਼ੇਅਰ ਹੋਈ ਹੈ ਸਾਡੀ ਯਾਰ।
ਹਾਂ, ਬਿਲਕੁਲ। ਸ਼ੇਅਰ ਹੋਈ ਆ, ਹਾਂ।
ਠੀਕ ਆ, ਦੋਨਾਂ ਚੈਨਲਾਂ ਤੇ ਪਾਵਾਂਗੇ ਆਪਾਂ ਯਾਰ, ਤਿੰਨਾਂ ਤੇ ਪਾਵਾਂਗੇ, ਫੇਰ ਪੁੱਛੂ ਯਾਰ ਆਪਾਂ।
ਹਾਂ। ਹਾਂਜੀ, ਹਾਂਜੀ।
ਠੀਕ ਹੈ, ਅੱਡੋ ਅੱਡੀ ਬਣਾ ਕੇ ਲਿਆਵਾਂਗੇ ਯਾਰ ਵੀਡੀਓ।
ਹਾਂਜੀ।
ਬਾਬਾ ਸੁੱਖ ਰੱਖੇ। ਕਮਾਂਡਰ ਜੀ, ਕੱਲ ਨੂੰ ਟਾਈਮ ਲਓ।
ਹਾਂਜੀ, ਜ਼ਰੂਰ ਜੀ।
ਕੱਲ ਨੂੰ ਆਪਾਂ ਵਿਆਹ ਵਾਲੇ ਪ੍ਰੋਗਰਾਮ ਤੇ ਆ, ਪ੍ਰੋਗਰਾਮ ਤੋਂ ਬਾਅਦ ਆਪਾਂ ਸਮਾਨ ਲੈ ਕੇ ਆਉਣਾ ਆਪਣਾ ਸਟੂਡੀਓ ਦਾ ਸਾਰਾ।
ਹਾਂਜੀ, ਉਧਰੋਂ ਵੀ ਉਧਰ। ਠੀਕ ਹੈ ਜੀ। ਹਾਂ।
ਸਟੂਡੀਓ ਆਪਾਂ ਘਰੇ ਬਣਾ ਰਹੇ ਹਾਂ ਜੀ, ਹੌਲੀ ਹੌਲੀ ਜਿਵੇਂ ਜਿਵੇਂ ਪੈਸੇ ਆਈ ਜਾਂਦੇ ਲਾਈ ਜਾਂਦੇ ਹਾਂ ਅਸੀਂ। ਠੀਕ ਹੈ, ਬਹੁਤ ਜਲਦੀ ਤਿਆਰ ਕਰ ਲਾਂਗੇ।
ਹਾਂ, ਥੋੜ੍ਹਾ ਥੋੜ੍ਹਾ ਕਰਕੇ। ਹਾਂਜੀ।
ਤੁਹਾਨੂੰ ਕਮਰੇ 'ਚ ਵੀਡੀਓ ਪਾਈ ਵੀ ਸੀ, ਉਹ ਜਿਹੜਾ ਨੀਲਾ ਜਿਹਾ ਪਰਦੇ ਜਿਹੇ ਰੱਖੇ, ਉਹ ਆਪਣਾ ਹੀ ਕਮਰਾ ਹੈ।
ਹਾਂਜੀ।
ਥੱਲੇ ਮੈਟ ਲੱਗ ਗਿਆ, ਉੱਪਰ ਰਹਿ ਗਿਆ ਕਰਨ ਵਾਲਾ ਛੱਤ ਦਾ ਸਾਰਾ। ਜਦੋਂ ਤਿਆਰ ਹੋ ਗਿਆ ਪੂਰਾ ਸਟੂਡੀਓ ਫਿਰ ਦਿਖਾਵਾਂਗੇ, ਹੈਨਾ? ਬੜਾ ਸੋਹਣਾ ਬਣੂਗਾ।
ਹਾਂਜੀ।
ਤੁਹਾਡੀ ਕਿਰਪਾ ਨਾਲ ਉੱਥੇ ਬੈਠ ਕੇ ਵੀਡੀਓ ਪਾਇਆ ਕਰਾਂਗੇ, ਬਣਾਇਆ ਕਰਾਂਗੇ, ਪੋਡਕਾਸਟਾਂ ਵੀ ਕਰਿਆ ਕਰਾਂਗੇ।
ਬਹੁਤ ਸੋਹਣਾ ਜੀ।
ਚਾਰ ਭਰਾ ਜਿਹੜੇ ਬਾਹਰੋਂ ਆਉਂਦੇ ਆ ਉਹਨਾਂ ਨੂੰ ਵੀ ਮਿਲਿਆ ਕਰਾਂਗੇ, ਉਹਨਾਂ ਦੀ ਵੀਡੀਓ ਵੀ ਪਾਇਆ ਕਰਾਂਗੇ।
ਬਿਲਕੁਲ ਜੀ।
ਜਿਵੇਂ ਹੁਣ ਦੁਬਈ ਵਾਲੇ ਆਏ ਸੀ ਗਿਫਟ ਲੈ ਕੇ, ਆਪਾਂ ਨੂੰ ਟਾਰਚ ਲੈ ਕੇ ਆਇਆ ਦੇਣਾ ਨਾ।
ਹੂੰ।
ਗਿਫਟ ਤਾਂ ਇੱਕ ਦਸਾਂ ਰੁਪਈਆਂ ਦਾ ਵੀ ਗਿਫਟ ਲੈ ਕੇ ਆਇਆ ਨਾ ਬੰਦਾ ਚੱਲ ਕੇ ਉੱਥੋਂ ਆਪਦੀ ਮਰਜ਼ੀ ਨਾਲ, ਉਹ ਵੀ ਗਿਫਟ ਹੁੰਦਾ।
ਸਹੀ ਗੱਲ ਆ ਜੀ।
ਜਿਵੇਂ ਉਹਦੇ ਬੰਦੇ ਆਪਾਂ ਨੂੰ ਕੈਨੇਡਾ ਵਾਲੇ ਮਿਲਣ ਆਏ ਸੀਗੇ ਮੁੰਡੇ ਯਾਰ, ਉਹਨੇ ਘੜੀ ਵੀਹ ਹਜ਼ਾਰ ਦੀ ਲਾ ਕੇ ਆਏ ਮਾਰੀ, ਬਾਬਾ ਤੇਰੇ ਬੰਨਣੀ ਕਹਿੰਦਾ ਯਾਰ।
ਹਾਂ, ਸਹੀ ਗੱਲ ਹੈ।
ਮੈਂ ਕਿਹਾ ਯਾਰ ਮੈਂ ਬੰਨਦਾ ਨਹੀਂ, ਕਹਿੰਦਾ ਯਾਰ, ਕਹਿੰਦਾ ਅੱਜ ਬੰਨਣੀ ਪਊ।
ਹਾਂ।
ਹੈ, ਉਹ ਹੁੰਦਾ ਪਿਆਰ ਯਾਰ, ਹਨਾ?
ਪਿਆਰ, ਸਹੀ ਗੱਲ ਆ ਬਾਬਾ ਜੀ।
ਜਿਵੇਂ ਬਿਕਰਮ ਅਗਰ ਕਰਦੇ ਆ, ਚਮਕੌਰ ਵਰਗੇ ਆ ਯਾਰ, ਨਾਗਰੇ ਵਰਗੇ ਆ ਯਾਰ, ਕਿੰਨਾ ਪਿਆਰ ਕਰਦੇ ਯਾਰ ਆਪਾਂ ਨੂੰ, ਕਿੰਨੇ ਲੋਕ ਆ ਯਾਰ ਪਿਆਰ ਕਰਨ ਵਾਲੇ ਆਪਾਂ ਨੂੰ, ਹੈ ਬਹੁਤ ਪਿਆਰ ਕਰਨ ਵਾਲੇ ਲੋਕ ਆ ਯਾਰ।
ਹਾਂ।
ਠੀਕ ਹੈ ਜੀ, ਤੇ ਗਲਤੀ ਫਲਤੀ ਮਾਫ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।